ਪੰਜਾਬ ਦਾ ਵਿਧਾਨ ਸਭਾ ਦੇ ਵਿੱਚ ਚੱਲ ਰਿਹਾ ਬਜਟ ਇਜਲਾਸ ਉਹ ਵੀ ਅੱਜ ਮੁਕੰਮਲ ਹੋ ਗਿਆ, ਅਣਮਿੱਥੇ ਸਮੇਂ ਲਈ ਚੁੱਕਿਆ ਗਿਆ, ਪਰ ਉੱਥੇ ਵੀ ਜਥੇਦਾਰਾਂ ਵਾਲਾ ਮੁੱਦਾ ਉੱਠਿਆ। ਅੱਜ ਆਖਰੀ ਦਿਨ ਵੀ ਵੈਸੇ ਮੁੱਖ ਮੰਤਰੀ ਸਾਹਿਬ ਤਾਂ ਤੋਰੇ ਫੇਰੇ ਲਈ ਆਏ ਸੀ ਤੇ ਆਪਣੀ ਗੱਲ ਗੱਲ ਕਹਿ ਕੇ ਚੱਲ ਗਏ। ਕਿੱਥੇ ਲੱਭਦੇ ਆ ਜਨਾਬ ਨੂੰ, ਬਾਹਰ ਬਹੁਤ ਕੰਮ ਹੈ, ਬਜਟ ਇਜਲਾਸ ਤੋਂ ਵੱਧ ਜ਼ਰੂਰੀ ਕੰਮ ਹੈ, ਤੇ ਉਹਨਾਂ ਲਈ ਤਾਂ ਬਸ ਆ ਕੇ ਆਪਣੀ ਭਾਸ਼ਣਬਾਜ਼ੀ ਕਰੋ, ਚੁਟਕਲੇਬਾਜ਼ੀ ਕਰੋ ਤੇ ਜਾਓ। ਪਰ ਇੱਧਰ ਕਹਿੰਦੇ ਜੀ ਪੰਜਾਬ ਵਿਧਾਨ ਸਭਾ ਦੇ ਅੰਦਰ ਅੱਜ ਜਥੇਦਾਰਾਂ ਦੀ ਨਿਯੁਕਤੀ, ਜਥੇਦਾਰਾਂ ਨੂੰ ਹਟਾਉਣਾ, ਇਸ ਤਰ੍ਹਾਂ ਤੋਰਨਾ, ਇਸ ਮਸਲੇ ਦੇ ਉੱਤੇ ਵੀ ਬਹਿਸ ਹੋਈ। ਜ਼ੀਰੋ ਆਵਰ ਦੇ ਦੌਰਾਨ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਇਸ ਚਰਚਾ ਨੂੰ ਸ਼ੁਰੂ ਕੀਤਾ। ਉਹ ਕਹਿੰਦੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਰਾਤੋਂ ਰਾਤ ਜਥੇਦਾਰਾਂ ਨੂੰ ਬਦਲਣਾ ਇਹ ਗੰਭੀਰ ਮਸਲਾ ਹੈ। ਉਹ ਕਹਿੰਦੇ ਕਿ ਦੁਨੀਆ ਭਰ 'ਚ ਜਿੱਥੇ ਵੀ ਸਿੱਖ ਵਸਦੇ ਨੇ ਉਹ ਇਸ ਗੱਲ ਤੋਂ ਲੈ ਕੇ ਫਿਕਰਮੰਦ ਨੇ ਕਿ ਧਰਮ ਤੇ ਰਾਜਨੀਤੀ ਨੂੰ ਵੱਖੋ ਵੱਖ ਤਰੀਕੇ ਨਾਲ ਸਪਸ਼ਟਤਾ ਨਾਲ ਕਿਉਂ ਨਹੀਂ ਚਲਾਇਆ ਜਾ ਰਿਹਾ। ਇਹ ਇਹ ਸ਼੍ਰੀ ਅਕਾਲ ਤਖਤ ਸਾਹਿਬ ਹਰ ਸਿੱਖ ਲਈ ਸਰਵੋਤਮ ਸਥਾਨ ਹੈ ਤੇ ਹਰ ਸਿੱਖ ਉੱਥੇ ਸ਼ੀਸ਼ ਝੁਕਾਉਂਦਾ, ਸੋ ਇਹ ਮਨਜ਼ੂਰ ਨਹੀਂ ਹੈ। ਪਿਛਲੇ ਦਿਨਾਂ ਕਹਿੰਦੇ ਜੋ ਕੁਝ ਵਾਪਰਿਆ, ਜਥੇਦਾਰਾਂ ਨੂੰ ਰਾਤੋਂ ਰਾਤ ਹਟਾਇਆ ਗਿਆ, ਰਾਜਨੀਤਿਕ ਦਬਾਅ ਬਣਾਏ ਗਏ, ਉਹਨਾਂ ਦੇ ਉੱਤੇ ਕਈ ਤਰ੍ਹਾਂ ਦਾ ਚਿੱਕੜ ਉਛਾਲਿਆ ਗਿਆ, ਕਹਿੰਦੇ ਇਹ ਸਾਰਾ ਕੁਝ ਬਰਦਾਸ਼ਤ ਨਹੀਂ। ਔਰ ਇਸੇ ਪ੍ਰਕਿਰਿਆ ਦੇ ਵਿੱਚ, ਇਸੇ ਬਹਿਸ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਮਨਪ੍ਰੀਤ ਇਆਲੀ ਵੀ ਸ਼ਾਮਲ ਹੋਏ। ਮਨਪ੍ਰੀਤ ਇਆਲੀ ਕਹਿੰਦੇ ਬੇਸ਼ੱਕ ਮੈਂ ਅਕਾਲੀ ਹਾਂ, ਪਰ ਜਿਹੜੀ ਧਿਰ ਇਹਦੇ ਵਿੱਚ ਇੱਕ ਧਿਰ ਸਿੱਧੀ ਦਖਲ ਦੇ ਰਹੀ ਹੈ ਉਹ ਮਨਜ਼ੂਰ ਨਹੀਂ, ਇਸ ਤਰ੍ਹਾਂ ਮਨਜ਼ੂਰੀ ਮਨਜ਼ੂਰ ਨਹੀਂ ਹੈ। ਸੋ ਉਹਨਾਂ ਦਾ ਨਿਸ਼ਾਨਾ ਮੇਰਾ ਤਾਂ ਸੁਖਬੀਰ ਬਾਦਲ ਵਾਲੀ ਧਿਰ ਤੇ ਸੀ। ਸੋ ਇਸ ਮਸਲੇ ਤੇ ਉਹਨਾਂ ਨੇ ਵੀ ਕਿਹਾ ਕਿ ਵੀ ਦੋ ਦਸੰਬਰ ਵਾਲੇ ਫੈਸਲੇ ਜੇ ਹੂਬਹੂ ਜਥੇਦਾਰ ਸਾਹਿਬਾਨ ਵਾਲੇ ਮੰਨੇ ਹੁੰਦੇ ਤਾਂ ਸ਼ਾਇਦ ਅਕਾਲੀ ਦਲ ਲਈ ਬਿਹਤਰੀ। ਉਹ ਕਹਿੰਦੇ ਹੋਰ ਬਿਹਤਰ ਸਥਿਤੀ। ਇਹ ਇੱਕ ਕਮੇਟੀ ਬਣਾਉਣ ਦੇ ਹੁਕਮ ਦਿੱਤੇ ਗਏ ਸੀ, ਕਹਿੰਦੇ ਉਸ ਕਮੇਟੀ ਦੇ ਨਾਤੇ ਹਾਂ ਮਤਲਬ ਕਿ ਅਸੀਂ ਆਪਣੇ ਕਾਰਜ ਤਾਂ ਕਰ ਰਹੇ ਹਾਂ ਹੈਂ, ਤੇ ਪਰ ਕਹਿੰਦੇ ਕਿ ਬੇਹੱਦ ਦੁਖਦਾਇਕ ਗੱਲ ਹੈ ਕਿ ਤਿੰਨ ਜਥੇਦਾਰਾਂ ਨੂੰ ਜਿਸ ਤਰ੍ਹਾਂ ਤੋਰਿਆ ਗਿਆ, ਹਟਾਇਆ ਗਿਆ, ਇਹ ਸ਼ੋਭਾ ਨਹੀਂ ਦਿੰਦਾ। ਇਹ ਸਾਰੀ ਪ੍ਰਕਿਰਿਆ 'ਚ ਸ਼ੈਰੀ ਕਲਸੀ ਨੇ ਵੀ ਆਪਣੀ ਗੱਲ ਰੱਖਦਿਆਂ ਕਿਹਾ ਕਿ ਬੇਅਦਬੀ ਵਾਲੇ ਮਾਮਲਿਆਂ 'ਚ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਵੀ ਸਰਕਾਰ ਤੁਹਾਡੀ ਹੈ, ਕਰੋ ਕਾਰਵਾਈ। ਮਤਲਬ ਇਹ ਪ੍ਰਕਿਰਿਆ ਦੇ ਵਿੱਚ ਸੋਚਣ ਵਾਲੀ ਗੱਲ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਬਿਨਾਂ ਰੂਲ ਕਿਉਂ ਨਹੀਂ ਨਿਭਾ ਪਾ ਰਹੀ। ਖੁਦ ਸਪੀਕਰ ਸਾਹਿਬ ਜਾ ਕੇ ਉੱਥੇ ਵਾਅਦੇ ਦਾਅਵੇ ਕਰਦੇ ਰਹੇ ਨੇ, ਹੋਰ ਮੰਤਰੀ ਸੰਤਰੀ ਜਾਂਦੇ ਰਹੇ ਨੇ, ਤੇ ਤੁਸੀਂ ਆਏ ਇਹਨਾਂ ਵਾਅਦਿਆਂ ਨਾਲ ਸੀ। ਚਲੋ, ਰਾਣਾ ਗੁਰਜੀਤ ਨੇ ਜਗਜੀਤ ਸਿੰਘ ਡੱਲੇਵਾਲ ਵਾਲਾ ਮਸਲਾ ਚੱਕਿਆ ਕਿ ਪਰਿਵਾਰ ਨੂੰ ਮਿਲਣਾ ਮਿਲਣ ਦੇਣਾ ਚਾਹੀਦਾ ਜੀ, ਹੈ ਨਾ। ਚਲੋ ਜੀ, ਲੈ ਦੇ ਕੇ ਸਾਰੇ ਬਿੱਲ ਬੁੱਲ ਪਾਸ ਹੋ ਗਏ। ਤੇ ਇਸ ਵਿਚਾਲੇ ਹੈ ਨਾ ਬਕਾਇਦਾ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਵੀ ਕਹਿੰਦੇ ਜੀ ਅਸੀਂ ਪੰਜਾਬ 'ਚ ਬੱਸਾਂ ਦੀ ਕਮੀ ਖਤਮ ਕਰ ਦੇਣੀ ਹੈ, ਤਿਰਾਸੀ ਅਸੀਂ ਕਿਲੋਮੀਟਰ ਸਕੀਮ। ਵੀ ਕਿਲੋਮੀਟਰ ਸਕੀਮਾਂ ਦਾ ਤੁਸੀਂ ਵਿਰੋਧ ਕਰਦੇ ਸੀ, ਠੇਕਾ ਪ੍ਰਣਾਲੀ ਦਾ ਤੁਸੀਂ ਵਿਰੋਧ ਕਰਦੇ ਸੀ, ਤੁਸੀਂ ਤਾਂ ਪੱਕੇ ਤੌਰ ਦੇ ਉੱਤੇ ਭਰਤੀ ਵਾਲੀ ਪ੍ਰਕਿਰਿਆ ਦੇ ਹੱਕ 'ਚ ਸੀ, ਫਿਰ ਇਹ ਸਾਰਾ ਕੁਝ ਕਿੱਥੋਂ ਆਇਆ? ਚਲੋ ਕਹਿੰਦੇ ਜੀ ਤਿਰਾਸੀ ਬੱਸਾਂ ਮਿਲ ਜਾਣਗੀਆਂ, ਇਸ ਦੇ ਉੱਤੇ ਵੀ ਪਹਿਲੂ ਆ ਗਿਆ। ਤੇ ਇੱਧਰ ਜਿਹੜਾ ਬਜਟ ਇਜਲਾਸ ਸੀ ਉਹ ਤਾਂ ਅਣਮਿੱਥੇ ਲਈ ਚੁੱਕ ਦਿੱਤਾ, ਪਰ ਉੱਥੇ ਡੱਲੇਵਾਲ ਦੇ ਜ਼ਿਕਰ ਨੇ ਇੱਕ ਗੱਲ ਹੋਰ ਛੂਹ ਦਿੱਤੀ। ਅੱਜ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਹੋਏ ਕਿਸਾਨੀ ਮਸਲੇ ਨੂੰ ਲੈ ਕੇ, ਜ਼ਬਰ ਜ਼ੁਲਮ ਦੇ ਖਿਲਾਫ ਐਸਕੇਐਮ ਨੇ ਡੀਸੀ ਪੱਧਰ ਦੇ ਉੱਤੇ ਪ੍ਰਦਰਸ਼ਨ ਕੀਤੇ ਤੇ ਲਗਭਗ ਜਿਹੜੇ ਕਿਸਾਨ ਆਗੂ ਵੀ ਚੱਕੇ ਵੀ ਸੀ ਉਹ ਰਿਹਾ ਰਿਹਾ ਹੋਣ ਤੋਂ ਬਾਅਦ ਤਸਵੀਰਾਂ ਜਾਰੀ ਹੋਈਆਂ, ਕਿਆ ਦੇਖੋ ਜੀ ਜਗਜੀਤ ਸਿੰਘ ਡੱਲੇਵਾਲ ਨੇ ਹੁਣ ਪਾਣੀ ਪੀ ਲਿਆ, ਕਿਉਂਕਿ ਉਹਨਾਂ ਨੇ ਪਾਣੀ ਵੀ ਛੱਡਤਾ ਸੀ। ਦੂਏ ਪਾਸੇ ਪੰਜਾਬ ਸਰਕਾਰ, ਪੰਜਾਬ ਸਰਕਾਰ ਦੇ ਵਕੀਲ, ਪੁਲਿਸ ਤੰਤਰ ਦੀ ਰਿਪੋਰਟ ਅਦਾਲਤ 'ਚ ਕੀ ਦੱਸਦੀ ਹੈ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੋੜਤਾ ਜੀ। ਪਾਣੀ ਪੀਣਾ ਤੇ ਮਰਨ ਵਰਤ ਤੋੜਨਾ ਦੋਵਾਂ 'ਚ ਫਰਕ ਹੈ। ਮਰਨ ਵਰਤ ਤੇ ਬੈਠਾ ਵਿਅਕਤੀ ਪਾਣੀ ਤਾਂ ਪੀ ਸਕਦਾ ਤੇ ਪਰ ਤੁਸੀਂ ਤਾਂ ਗਲੂਕੋਸ ਗਲੂਕੋਸ ਵੀ ਲਵਾਤਾ ਸੀ ਉਹਨਾਂ ਨੂੰ। ਕੀ ਅਜੇ ਵੀ ਜਗਜੀਤ ਸਿੰਘ ਡੱਲੇਵਾਲ ਕੈਦ 'ਚ ਨੇ ਜੇ ਉਹਨਾਂ ਦੇ ਮੁੰਡੇ ਦੀ ਸੁਣੀਏ ਕਿ ਅਗਵਾ ਕੀਤੇ ਹੋਏ ਨੇ, ਜਾਂ ਹੁਣ ਸਾਰਾ ਮਸਲਾ ਸੈਟਲ ਹੋ ਗਿਆ? ਜਗਜੀਤ ਸਿੰਘ ਡੱਲੇਵਾਲ ਦੇ ਉੱਤੇ ਵੀ ਜਿੱਥੇ ਸਵਾਲ ਨੇ, ਉੱਥੇ ਬਾਕੀ ਜਥੇਬੰਦੀਆਂ ਨੇ ਬਾਹਰ ਰੱਖ ਕੇ ਪੰਨੂ ਪੰਧੇਰ ਉਹਨਾਂ ਦੇ ਹਵਾਲੇ ਨਾਲ ਸਰਵਣ ਸਿੰਘ ਪੰਧੇਰ ਤਾਂ ਅੱਜ ਸ਼ੰਭੂ ਵੀ ਪਹੁੰਚੇ, ਉਹਨਾਂ ਨੇ ਦਿਖਾਇਆ ਕਿ ਦੇਖੋ ਕੀ ਕੀਤਾ। ਉਧਰ ਜ਼ਿਲ੍ਹਾ ਪੱਧਰ ਦੇ ਉੱਤੇ ਸਾਂਝਾ ਇਹ ਇੱਕ ਸ਼ੁਭ ਸੰਕੇਤ ਹੈ ਕਿ ਐਸਕੇਐਮ ਤੇ ਗੈਰ ਰਾਜਨੀਤਿਕ ਐਸਕੇਐਮ ਤੇ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਸਾਰੇ ਕਿਸਾਨ ਜਾਂ ਉਹਨਾਂ ਦੇ ਮੈਂਬਰ ਵੱਡੀ ਗਿਣਤੀ 'ਚ ਆਪੋ ਆਪਣੇ ਜ਼ਿਲ੍ਹੇ ਪੱਧਰ ਦੇ ਉੱਤੇ ਡੀਸੀ ਦਫ਼ਤਰ ਮੂਹਰੇ ਇਕੱਠੇ ਹੋਏ ਸਾਂਝਾ। ਸੋ ਇਹ ਏਕਤਾ ਕੀ ਪੰਜਾਬ ਦੇ ਕਿਸਾਨੀ ਮਸਲਿਆਂ ਲਈ ਸਹਾਈ ਹੋਏਗੀ, ਇਹ ਵੀ ਪਹਿਲੂ ਹੈ। ਸਰਕਾਰ ਲਈ ਫਿਕਰਮੰਦੀ ਵੀ ਵਧੇਗੀ। ਚਲੋ ਜੀ, ਅੱਜ ਦਾ ਦਿਨ ਵੀ ਇਸ ਤਰ੍ਹਾਂ ਇਹ ਤਾਂ ਲੰਘ ਗਿਆ।